Good morning student, E class 'ਚ ਤੁਹਾਡਾ welcome ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਪੈਡਾਗੋਗੀ ਦੇ ਜਿਹੜੇ ਹੈਗੇ ਆ ਤੀਹ ਮਾਰਕਸ ਦਾ, ਜਿਹੜੀ ਆਪਣੇ PSTET ਦੇ ਵਿੱਚ ਆਉਂਦੀ ਆ। ਟੋਟਲ ਤੀਹ ਮਾਰਕਸ ਦੀ ਆਉਂਦੀ ਹੈ, ਜਿਹਦੇ ਵਿੱਚ ਆਪਾਂ ਜੋ ਜੋ ਕਨਸੈਪਟ ਕਵਰ ਕਰਨੇ ਆ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। PSTET ਜਿਹੜਾ ਹੈਗਾ, ਜਿਹਦੇ 'ਚ ਪੰ ਜਿਹਦੇ ਵਿੱਚ ਪੰਜਾਬੀ ਆਉਂਦੀ ਹੈ, ਤੀਹ ਮਾਰਕਸ ਦੀ ਆਉਂਦੀ ਹੈ, ਜਿਹੜੇ ਕਿ ਬਹੁਤ ਈਜ਼ੀਲੀ ਤੁਹਾਨੂੰ ਪੇਪਰ ਕਰੈਕ ਕਰਨ ਦੇ ਵਿੱਚ ਹੈਲਪ ਕਰ ਸਕਦੇ ਨੇ। ਸੋ ਪੰਜਾਬੀ ਪੈਰਾ ਰਚਨਾ ਦੇ ਵਿੱਚੋਂ ਫਾਈਵ ਸੈਵਨ ਕੁਐਸਚਨ ਆਉਂਦੇ ਨੇ ਜੀ ਪੰਦਰਾਂ ਮਾਰਕਸ ਦੇ।
ਅਤੇ ਪੈਡਾਗੋਗੀ 'ਚੋਂ ਪੰਜ ਛੇ ਕੁਐਸਚਨ ਆਉਂਦੇ ਨੇ ਜੀ, ਕੰਪਲਸਰੀ ਹੈ। ਵਿਆਕਰਨ 'ਚੋਂ ਦਸ ਬਾਰਾਂ ਕੁਐਸਚਨ ਕੰਪਲਸਰੀ ਕਵਰ ਕਰਦਾ ਸਿਲੇਬਸ।
ਸੋ ਮੈਂ ਤੁਹਾਨੂੰ ਇੱਥੇ ਸ਼ੋਅ ਕਰਦੀ ਹਾਂ ਵੀਡੀਓ ਦੇ ਵਿੱਚ।
ਸੋ ਇਹਦੇ ਵਿੱਚ ਆਪਾਂ ਅਗਰ ਇਹ ਥੋੜ੍ਹੇ ਥੋੜ੍ਹੀ ਚੀਜ਼ਾਂ ਨੂੰ ਆਪਾਂ ਨੋਟਿਸ ਕਰਕੇ ਚੱਲੀਏ ਤਾਂ ਆਪਾਂ ਆਪਣੇ ਪੇਪਰ ਨੂੰ ਈਜ਼ੀਲੀ ਕਰੈਕ ਕਰ ਸਕਦੇ ਹਾਂ।
ਪੰਦਰਾਂ ਪੰਜ ਸੱਤ ਕੁਐਸਚਨ ਜੀ ਆਪਾਂ ਨੂੰ ਪੰਜਾਬੀ ਦੇ ਆਉਂਦੇ ਨੇ, ਜੋ ਪੈਰਾ ਦੇ ਵਿੱਚੋਂ ਆਉਂਦੇ ਨੇ, ਜੋ ਵਿੱਚੋਂ ਕਵਿਤਾ ਚੋਂ ਆਉਂਦੇ ਨੇ ਪੰਜ ਸੱਤ ਕੁਐਸਚਨ, ਪੰਦਰਾਂ ਮਾਰਕਸ ਇਹਦੇ ਹੋ।
ਅਤੇ ਪੰਜਾਬੀ ਦੇ ਵਿੱਚ ਲੈਂਗੁਏਜ ਦੇ ਵਿੱਚੋਂ ਪੰਜਾਬੀ ਭਾਸ਼ਾ, ਲਿਪੀ, ਉਪਭਾਸ਼ਾ ਅਤੇ ਗ੍ਰਾਮਰ ਵਿੱਚੋਂ ਧੁਨੀ ਬੋਧ, ਸ਼ਬਦ ਬੋਧ ਅਤੇ ਤੁਹਾਨੂੰ ਜਿਹੜਾ ਹੈਗਾ ਵਾਕ ਬੋਧ, ਅਰਥ ਬੋਧ, ਇਹ ਜਿਹੜੇ ਮੇਨਲੀ ਕਨਸੈਪਟ ਹੈਗੇ। ਬਾਕੀ ਪੈਡਾਗੋਗੀ ਹੋ ਗਈ ਜਿਹੜੀ, ਅਤੇ ਇਹ ਜਿਹੜੇ ਮੇਨ ਹੈਗੇ ਆ, ਜਿਹੜੇ ਤੁਹਾਨੂੰ ਪੇਪਰ ਕਰੈਕ ਕਰਨ ਦੇ ਵਿੱਚ ਬਹੁਤ ਹੈਲਪਫੁਲ ਰਹਿਣਗੇ। ਸੋ ਈਜ਼ੀਲੀ ਤੁਸੀਂ ਥਰਟੀ ਮਾਰਕਸ ਗੇਨ ਕਰ ਸਕਦੇ ਹੋ, ਅਚੀਵ ਕਰ ਸਕਦੇ ਹੋ। ਇਹ ਤੁਹਾਡੀ ਜਿਹੜੀ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਕ ਸਿਲੇਬਸ ਦੇ ਵਿੱਚ ਹੈਗੀਆਂ, ਉਹ ਪੰਜਾਬੀ ਦੇ ਵਿੱਚ ਜੋ ਪੈਡਾਗੋਗੀ ਹੋ ਗਈ, ਇਹ ਵਿਆਕਰਨ ਜਿਹੜੇ ਉਹਦੇ ਹੈਗੇ ਆ, ਆਪਣਾ ਕਵਿਤਾ ਹੋ ਗਿਆ ਔਰ ਜਿਹੜੇ ਪੈਰਾ ਰਚਨਾ, ਇਹਦੇ ਤੋਂ ਤੁਸੀਂ ਕੁਛ ਈਜ਼ੀਲੀ ਬਣਾ ਸਕਦੇ ਹੋ ਆਪਣੇ ਮਾਰਕਸ। ਸੋ ਅਗਰ ਤੁਸੀਂ ਇਹ ਛੋਟੀਆਂ ਛੋਟੀਆਂ ਜੋ ਚੀਜ਼ਾਂ ਹੈਗੀਆਂ, ਜੋ ਥਰਟੀਨ ਮਾਰਕਸ ਨੂੰ ਆਪਾਂ ਲਾਈਟਲੀ ਲੈ ਲੈਂਦੇ ਹਾਂ, ਪੰਜਾਬੀ ਦੀ ਤਿਆਰੀ ਨਹੀਂ ਕਰਦੇ। ਸੋ ਅਗਰ ਤੁਸੀਂ ਇਹਨਾਂ ਪੰਜਾਬੀ ਹੋਈ, ਇੰਗਲਿਸ਼ ਹੋਈ, ਕੰਪਲਸਰੀ ਸਬਜੈਕਟਸ ਨੂੰ ਅਗਰ ਤੁਸੀਂ ਸੀਰੀਅਸਲੀ ਲੈ ਕੇ ਚੱਲੋ, ਤੁਸੀਂ ਆਰਾਮ ਨਾਲ ਸਿਕਸਟੀ ਮਾਰਕਸ ਕਵਰ ਕਰ ਸਕਦੇ ਹੋ। ਸੋ ਈਜ਼ੀਲੀ ਤੁਹਾਡੇ ਪੇਪਰ ਦੇ ਵਿੱਚ ਸਿਕਸਟੀ ਮਾਰਕਸ ਆ ਸਕਦੇ ਨੇ। ਸੋ ਇਸੇ ਤਰ੍ਹਾਂ ਨੈਕਸਟ ਵੀਡੀਓ ਲਈ ਮੇਰੇ ਚੈਨਲ ਨਾਲ ਬਣੇ ਰਹੋ। ਸੋ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।